ਕਿਸ਼ਤਾਂ ਵਾਲੇ ਪੈਸੇ ਲੈਣ ਆਏ ਸੀ, ਠੀਕ ਹੈ। ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ, ਸਰ, ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ। ਕਹਿੰਦੇ, ਅੱਜ ਅਸੀਂ ਲੈ ਕੇ ਜਾਣੇ, ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਆ। ਮੈਂ ਕਿਹਾ, ਮੋਟਰਸਾਈਕਲ ਮੇਰੇ ਕੋਲ ਆ। ਕਹਿੰਦੇ, ਤੂੰ ਕਿੱਥੇ ਆ? ਮੈਂ ਕਿਹਾ, ਮੈਂ ਕੀ ਮਾਲਿਆ। ਮੈਂ ਆਪ- ਆਪਣੇ ਵੱਲੋਂ ਤੇ ਜਾਨ ਛਡਾਈ, ਠੀਕ ਆ। ਫੇਰ ਮੈਨੂੰ ਫੋਨ ਆਇਆ, ਕਹਿੰਦੇ, ਕਿੱਥੇ ਆ? ਮੈਂ ਕਿਹਾ, ਮੈਂ ਪਿੰਡ ਕਣਕ ਬੀਜਣ ਦਿਆਂ ਵਾਂ। ਉਹ ਮੇਰੇ ਕੋਲ ਆਏ, ਮੇਰੇ ਨਾਲ ਬਹਿਸਬਾਜ਼ੀ ਕਰਕੇ ਗਏ। ਇੱਥੇ ਮੈਂ ਰੋਟੀ ਖਾਣ ਦਿਆਂ ਹਾਂ। ਮੇਰੇ ਨਾਲ ਬਹਿਸਬਾਜ਼ੀ ਕਰਕੇ ਦੋ ਜਣੇ ਚਲ ਗਏ ਆ। ਤਿੰਨ ਵਜੇ ਫੇਰ ਆਏ, ਮੈਂ ਆਪਣੀ ਕਣਕ ਬੀਜਣ ਦਿਆਂ ਹਾਂ ਪੈਲੀ ਦੇ ਵਿੱਚ। ਮੈਂ ਟਰੈਕਟਰ ਆਪਣਾ ਚੱਲਦਾ ਛੱਡ ਕੇ ਆਪਣੀ ਜਾਨ ਬਚਾਈ ਆ। ਤੀਹ ਪੈਂਤੀ ਮੋਟਰਸਾਈਕਲ ਸੀ, ਪੰਜਾਹ ਜਣੇ ਸੀ ਉਹ। ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ, ਗੋਲੀਆਂ ਚਲਾਈਆਂ ਤਿੰਨ।
ਗੋਲੀਆਂ ਚਲਾਈਆਂ?
ਅਸੀਂ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ।
ਥਰੂ ਕਰਾਉਣਾ ਕਿ ਨਹੀਂ ਕਰਾਉਣਾ? ਮੈਂ ਜਾਵਾਂ ਨਾ, ਤੂੰ ਐਡੀ ਦੂਰੋਂ ਆਇਆ ਯਾਰ, ਭੱਜ ਕੇ ਜਾਨ ਬਚਾਈ।
ਮੈਂ ਆਪਣੀ ਜਾਨ ਬਹੁਤ ਮੁਸ਼ਕਲ ਛਡਾਈ, ਅੱਜ ਬਚਾਈ ਹੈ ਭੱਜ ਕੇ। ਭਾਜੀ, ਮੇਰੇ ਕੋਲ ਕਿਸ਼ਤਾਂ ਵਾਲੇ ਪੈਸੇ ਲੈਣ ਆਏ ਸੀ, ਠੀਕ ਹੈ। ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ, ਸਰ, ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ। ਕਹਿੰਦੇ, ਅੱਜ ਅਸੀਂ ਲੈ ਕੇ ਜਾਣੇ, ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਆ। ਮੈਂ ਕਿਹਾ, ਮੋਟਰਸਾਈਕਲ ਮੇਰੇ ਕੋਲ ਆ। ਕਹਿੰਦੇ, ਤੂੰ ਕਿੱਥੇ ਆ? ਮੈਂ ਕਿਹਾ, ਮੈਂ ਕੀ ਮਾਲਿਆ। ਮੈਂ ਆਪ- ਆਪਣੇ ਵੱਲੋਂ ਤੇ ਜਾਨ ਛਡਾਈ, ਠੀਕ ਆ। ਫੇਰ ਮੈਨੂੰ ਫੋਨ ਆਇਆ, ਕਹਿੰਦੇ, ਕਿੱਥੇ ਆ? ਮੈਂ ਕਿਹਾ, ਮੈਂ ਪਿੰਡ ਕਣਕ ਬੀਜਣ ਦਿਆਂ ਵਾਂ। ਉਹ ਮੇਰੇ ਕੋਲ ਆਏ, ਮੇਰੇ ਨਾਲ ਬਹਿਸਬਾਜ਼ੀ ਕਰਕੇ ਗਏ। ਇੱਥੇ ਮੈਂ ਰੋਟੀ ਖਾਣ ਦਿਆਂ ਹਾਂ। ਮੇਰੇ ਨਾਲ ਬਹਿਸਬਾਜ਼ੀ ਕਰਕੇ ਦੋ ਜਣੇ ਚਲ ਗਏ ਆ। ਤਿੰਨ ਵਜੇ ਫੇਰ ਆਏ, ਮੈਂ ਆਪਣੀ ਕਣਕ ਬੀਜਣ ਦਿਆਂ ਹਾਂ ਪੈਲੀ ਦੇ ਵਿੱਚ। ਮੈਂ ਟਰੈਕਟਰ ਆਪਣਾ ਚੱਲਦਾ ਛੱਡ ਕੇ ਆਪਣੀ ਜਾਨ ਬਚਾਈ ਆ। ਤੀਹ ਪੈਂਤੀ ਮੋਟਰਸਾਈਕਲ ਸੀ, ਪੰਜਾਹ ਜਣੇ ਸੀ ਉਹ। ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ, ਗੋਲੀਆਂ ਚਲਾਈਆਂ ਤਿੰਨ।
ਗੋਲੀਆਂ ਚਲਾਈਆਂ? ਹੂੰ ਤੇ ਸੀਸੀਟੀਵੀ ਹੈਗੀ ਕੋਈ?
ਸਾਰੀ ਸੀ ਸੀ ਹੈਗੇ ਸਾਡੇ ਕੋਲ, ਜਦੋਂ ਲੰਘ ਕੇ ਜਾਂਦੇ ਆ ਵਾਪਸ।
ਹੂੰ ਤੇ, ਅ, ਖੋਲ ਕਿੰਨੇ ਲੱਭੇ?
ਖੋਲ ਇਹਨਾਂ ਨੂੰ ਪਤਾ ਨਹੀਂ ਦੋ, ਪਤਾ ਨਹੀਂ ਤਿੰਨ ਲੱਭ ਗਏ, ਤਿੰਨ ਫਾਇਰ ਕੀਤੇ ਉਹਨਾਂ ਨੇ।
ਹੁਣ ਕੀ ਯਾਰ, ਪਹਿਲਾਂ ਵਾਕ ਥਰੂ ਕਰਾਉਣਾ ਕਿ ਨਹੀਂ ਕਰਾਉਣਾ?
ਅਸੀਂ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ।
ਮੈਂ ਜਾਵਾਂ ਨਾ, ਤੂੰ ਐਡੀ ਦੂਰੋਂ ਆਇਆ ਯਾਰ, ਭੱਜ ਕੇ ਜਾਨ ਬਚਾਈ।
ਮੈਂ ਆਪਣੀ ਜਾਨ ਬਹੁਤ ਮੁਸ਼ਕਲ ਛਡਾਈ, ਅੱਜ ਬਚਾਈ ਹੈ ਭੱਜ ਕੇ।
ਹੁਣ ਪੁਲਿਸ ਪਹੁੰਚ ਗਈ ਮੌਕੇ ਤੇ?
ਪੁਲਿਸ ਪਹੁੰਚ ਗਈ ਹੈ ਜੀ।
ਕੀ ਹੈਗਾ ਮਸਲਾ ਥੋੜ੍ਹਾ ਇਹਨਾਂ ਦਾ?
ਸਾਂਘਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲ ਆਈ ਵੀ ਇੱਥੇ ਗੋਲੀ ਚੱਲੀ ਆ।
ਜੇ ਵੈਰੀਫਾਈ ਕਰ ਰਹੇ ਹਾਂ, ਗੋਲੀ ਚੱਲੀ ਤੇ ਜ਼ਰੂਰ ਜਿਹੜੇ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਅੱਛਾ ਸਰ, ਖੋਲ ਵਗੈਰਾ ਲੱਭੇ ਆ ਜਾਂ ਫਿਰ?
ਨਹੀਂ, ਅਜੇ ਨਹੀਂ ਕੋਈ ਖੋਲਾਂ ਵਾਲੇ ਪਾਸੇ ਗਏ, ਨਾ ਖੋਲ ਮਿਲੇ।
ਹਾਂ।
ਜੇ ਖੋਲ ਮਿਲਣਗੇ ਤੇ ਪਤਾ ਲੱਗ ਜਾਊਗਾ, ਕਲੀਅਰ ਹੋ ਜਾਊਗਾ ਫਿਰ ਵੀ ਗੋਲੀ ਚੱਲੀ।
ਤਾਂ ਸਰ, ਤੁਹਾਡੇ ਕੀ ਪਤਾ ਲੱਗਾ, ਕਿੰਨੇ ਨੌਜਵਾਨ ਇੱਥੇ ਪਹੁੰਚਦੇ ਨੇ ਜੀ?
ਹੁਣ ਤੱਕ ਕੀ ਮਾਮਲਾ ਪਤਾ ਲੱਗਾ ਜੀ?
ਇਹਨਾਂ ਦੇ ਕਹਿਣ ਤੇ ਆ ਆਂਦੇ ਤੀਹ ਪੈਂਤੀ ਮੋਟਰਸਾਈਕਲ ਆਏ ਆ।
ਕਹਿੰਦੇ ਸੀਸੀਟੀਵੀ ਆਈ ਸੀ ਕੋਈ ਸਾਹਮਣੇ ਆਈ ਸੀਸੀਟੀਵੀ?
ਤੇ ਮੇਰੇ ਕੋਲ ਅਜੇ ਨਹੀਂ ਆਈ, ਜਦੋਂ ਆਈ ਆਪ ਦੇਖਾਂਗੇ, ਜੇ ਹੋਈ ਤੇ ਜ਼ਰੂਰ ਵੇਖਾਂਗੇ।
ਹਾਂ ਹਾਂ ਅੱਛਾ ਸਰ, ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ, ਜੇ ਇਹਨਾਂ ਦੀ ਗੱਲ 'ਚ ਥੋੜੀ ਜਿੰਨੀ ਵੀ ਸੱਚਾਈ ਹੈਗੀ ਤਾਂ ਲੱਗਦਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਸੇ ਨਾਲ ਧੱਕੇਸ਼ਾਹੀ ਕਰਨੀ?
ਨਹੀਂ, ਰਿਕਵਰੀ ਵਾਲੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਹਾਂ,
ਨਹੀਂ ਹੈਗਾ ਤੇ ਕੋਈ ਸਾਡੇ ਕੋਲ ਅ, ਆਣ ਕੇ ਦੱਸਣ ਵੀ ਆਹ ਆਹ ਪ੍ਰੋਬਲਮ ਹੈ ਸਾਨੂੰ, ਸਾਡੇ ਕਿਸ਼ਤ ਨਹੀਂ ਤਾਰ ਰਿਹਾ ਕੋਈ, ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਪੁਲਿਸ ਪ੍ਰਸ਼ਾਸਨ ਨੂੰ। ਹੂੰ, ਬਿਲਕੁਲ।
ਠੀਕ ਹੈ, ਇਹ ਚੀਜ਼ ਜਿਹੜੀ ਗਲਤ ਹੈ, ਜੇ ਉਹਨੇ ਜੇ ਉਹਨਾਂ ਨੇ ਇਦਾਂ ਕੀਤਾ ਫਿਰ ਗਲਤ ਹੈ, ਫਿਰ ਬਣਦੀ ਕਾਰਵਾਈ ਕੀਤੀ ਜਾਏਗੀ।
ਹੂੰ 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 ਧੱਕੇਸ਼ਾਹੀ ਨਹੀਂ ਚੱਲਦੀ ਤਾਂ ਕਾਰਵਾਈ ਬਣੇਗੀ ਸਰ? ਤਾਂ ਬਿਲਕੁਲ।